ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur ਤੁਹਾਡਾ ਸਵਾਗਤ
motivational channel ਤੇ।
ਹੁਣ ਸ਼ਾਮ ਦਾ ਟਾਈਮ ਹੈ ਜੀ, ਵੱਜ ਗਏ ਨੇ ਪੰਜ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅੱਜ ਹਨੇਰੀ ਜੀ ਬਹੁਤ ਜ਼ਿਆਦਾ ਹਨੇਰੀ ਚੱਲ ਪਈ ਆ ਤੇ ਤੁਸੀਂ ਦੇਖ ਸਕਦੇ ਹੋ ਹਵਾ ਬਹੁਤ ਜ਼ਿਆਦਾ ਚੱਲ ਰਹੀ ਆਗੀ। ਮੈਂ ਤੁਹਾਨੂੰ ਦਿਖਾਨੀ ਆ, ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਇੱਧਰ ਮੌਸਮ ਕਿੱਦਾਂ ਦਾ ਗਾ। ਸਾਡੇ ਤਾਂ ਇੱਧਰ ਬਹੁਤ ਬੁਰਾ ਹਾਲ ਹੈ ਜੇ ਆਪਣੇ ਉਧਰ ਤੂੜੀ ਵੀ ਪਈ ਆ ਹਨਾ।
ਕਿਵੇਂ ਜੁੜਦੇ ਨੇ।
ਇੰਨੀ ਜ਼ਿਆਦਾ ਹਨੇਰੀ ਚੱਲ ਰਹੀ ਹੈ ਜੀ, ਜਿਹੜੀ ਸਾਹਮਣੇ ਤਾਰਾਂ ਦਿਖ ਰਹੀਆਂ ਨੇ ਤੁਹਾਨੂੰ ਆਹ ਵਾਲੀਆਂ, ਇਹ ਆਪਸ 'ਚ ਟਕਰਾ ਰਹੀਆਂ ਨੇ ਤੇ ਫਿਰ ਚੰਗਿਆੜੇ ਨਿਕਲਦੇ ਨੇ, ਕਿਉਂਕਿ ਉਹ ਸਪੈਦੇ ਵੀ ਆ ਕੇ ਵਿੱਚ ਲੱਗਦੇ ਨੇ ਤੇ ਫਿਰ ਇਹ ਆਪਸ 'ਚ ਭਿੜਦੀਆਂ ਤਾਂ ਚੰਗਿਆੜੇ ਨਿਕਲਦੇ ਆ। ਤੇ ਬਾਕੀ ਹਵਾ ਬਹੁਤ ਚੱਲ ਰਹੀ ਸੀ। ਮੈਂ ਚੱਲੀ ਤਾਂ ਸੀ ਤੁਹਾਨੂੰ ਬਾਹਰਲੇ ਪਾਸੇ ਦਿਖਾਉਣ, ਮੈਂ ਕਿਹਾ ਬਾਹਰਲੀ ਸਾਈਡ ਜਾ ਕੇ ਮੌਸਮ ਦਿਖਾਉਣੀ ਆ, ਪਰ ਫਿਰ ਹੁਣ ਮੈਨੂੰ ਥੋੜਾ ਡਰ ਲੱਗ ਰਿਹਾ, ਮੈਂ ਕਿਹਾ ਉੱਤੇ ਚੰਗਿਆੜੇ ਨਾ ਗਿਰ। ਦੇਖੋ ਜੀ, ਤੁਹਾਨੂੰ ਇੱਧਰ ਦੀ ਦਿਖਾਉਣੀ ਆ, ਬਹੁਤ ਜ਼ਿਆਦਾ ਤੂਫਾਨ, ਝੱਖੜ ਝੋਲਾ, ਹਵਾ ਯਾਨੀ ਬਹੁਤ ਜ਼ਿਆਦਾ ਤੇਜ਼ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕੰਨੀ ਮੌਸਮ ਦਾ ਕੀ ਹਾਲ ਚਾਲ ਹੈ। ਸਾਡੇ ਇੱਧਰ ਫਸਲਾਂ ਤਾਂ ਜੀ ਸਾਰੀਆਂ ਵੱਢੀ ਗਈਆਂ, ਬਸ ਰਹਿੰਦਾ ਤੂੜੀ ਬਣਾਉਣ ਵਾਲਾ ਰਹਿੰਦਾ। ਕੁਛ ਕੁਛ ਲੋਕ ਜਿਹੜੇ ਤੂੜੀ ਬਣਾ ਰਹੇ ਨੇ, ਕੁਛ ਨੇ ਬਣਾ ਲਈ ਆ, ਕੁਛ ਘਰਾਂ ਨੇ।
ਹਾਂਜੀ, ਹੁਣ ਹੋ ਗਈ ਜੀ ਅਗਲੀ ਸਵੇਰ। ਅਗਲੀ ਸਵੇਰ ਦੇ ਵੱਜ ਗਏ ਨੇ ਛੇ ਤੇ ਬਾਕੀ ਬੱਦਲ ਹੋਏ ਪਏ ਨੇ ਜੀ, ਮੀਂਹ ਵਾਲਾ ਮੌਸਮ ਹੈ, ਸਾਰੀ ਰਾਤ ਦੇ ਬੱਦਲ ਨੇ। ਬਾਕੀ ਰਾਤ ਠੰਡ ਵੀ ਬਹੁਤ ਸੀਗੀ, ਜਦੋਂ ਬਾਹਰ ਪਏ ਸੀ ਨਾ ਠੰਡ ਬਹੁਤ ਲੱਗ ਰਹੀ ਸੀ, ਫਿਰ ਸਾਰਿਆਂ ਨੇ ਉੱਠ ਉੱਠ ਕੇ ਅੰਦਰ ਪੈ ਗਏ। ਤੇ ਬਾਕੀ ਹੁਣ ਮੈਂ ਲੱਗਦੀ ਹਾਂ ਜੀ ਕਮਰੇ ਦੇ ਅੰਦਰ ਸਫਾਈ ਕਰਨ, ਕਿਉਂਕਿ ਸਾਰਾ ਕੁਛ ਮਿੱਟੀ ਦੇ ਨਾਲ ਭਰ ਗਿਆ। ਸੋ ਆਪਾਂ ਸਾਰਾ ਫਟਾਫਟ ਚੰਗੀ ਤਰ੍ਹਾਂ ਸਾਰੀ ਸਫਾਈ ਕਰਕੇ ਅੰਦਰ ਕਮਰੇ ਦੇ ਅੰਦਰ ਝਾੜੂ ਪੋਚਾ ਲਗਾ ਕੇ ਉਹ ਫਟਾਫਟ ਕੰਮ ਨਿਬੇੜਦੇ ਹਾਂ। ਬਾਕੀ ਜਿਹੜਾ ਹੋਰ ਪਸ਼ੂਆਂ ਦਾ ਕੰਮ ਆਪਣਾ ਗੋਹਾ ਵਗੈਰਾ ਉਹ ਸਾਰਾ ਕੰਪਲੀਟ ਹੋ ਗਿਆ। ਤੇ ਮੀਂਹ ਤੋਂ ਪਹਿਲਾਂ ਪਹਿਲਾਂ, ਕਿਉਂਕਿ ਪਤਾ ਨਹੀਂ ਹੁੰਦਾ ਕਈ ਵਾਰੀ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਨਾ, ਫਿਰ ਆਪਣੇ ਵਿਹੜੇ 'ਚ ਤਿਲਕਣ ਹੋ ਜਾਂਦੀ ਆ। ਤੇ ਫਿਰ ਉੱਧਰ ਨੂੰ ਤੁਹਾਨੂੰ ਪਤਾ ਹੀ ਜਿੱਧਰ ਨੂੰ ਬਾੜੀ ਆ ਉੱਧਰ ਨੂੰ ਥੋੜ੍ਹੀ ਢਾਲ ਆ ਗਈ, ਉੱਥੇ ਵੀ ਫਿਰ ਤਿਲਕਣ ਬਹੁਤ ਜ਼ਿਆਦਾ ਹੋ ਜਾਂਦੀ ਆ। ਫਿਰ ਜਦ ਤੱਕ ਉਹ ਪਾਣੀ ਨਹੀਂ ਚੰਗੀ ਤਰ੍ਹਾਂ ਸੁੱਕਦਾ ਉਨਾ ਟਾਈਮ ਫਿਰ ਅਸੀਂ ਉੱਧਰ ਜਾਣੀ ਕਿ ਮੈਂ ਗੋਹਾ ਵਗੈਰਾ ਸਿੱਟ ਨਹੀਂ ਸਕਦੀ। ਸੋ ਤਾਂ ਕਰਕੇ ਪਹਿਲਾਂ ਗੋਹੇ ਦਾ ਕੰਮ ਨਿਬੇੜ ਲਿਆ ਆਪਾਂ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ, ਵੀਡੀਓ ਤੇ ਬਣੇ ਰਹੋ।
ਲਓ ਜੀ, ਹੁਣ ਅਰਮਾਨ ਕੱਢ ਰਿਹਾ ਗਾ ਇੱਥੇ ਮੋਟਰਸਾਈਕਲ ਬਾਹਰ ਬੁਲਟ, ਕਿਉਂਕਿ ਆਪਾਂ ਅੰਦਰ ਸਾਰਾ ਝਾੜ ਚੜ੍ਹਈਆ ਕਰਨਾ ਗਾ। ਤੇ ਬੁਲਟ ਨਾ ਮੈਂ ਅੰਦਰ ਲਵਾ ਦਿੰਦੀ ਹੁੰਦੀ ਇੱਕ ਸਾਈਡ ਤੇ, ਕਿਉਂਕਿ ਨਾ ਜਦੋਂ ਮਿੱਟੀ ਘੱਟਾ ਉੱਡਦਾ ਗਾ, ਹਨੇਰੀ ਨੂਰੀ ਆਉਂਦੀ ਆ, ਨਹੀਂ ਤਾਂ ਫਿਰ ਸਾਰਾ ਭਰ ਜਾਂਦਾ। ਔਰ ਫਿਰ ਇਹਦੇ ਨਾਲ ਜਿਹੜੀਆਂ ਉੱਪਰ ਜਦੋਂ ਆਪਾਂ ਸਾਫ਼ ਕਰਦੇ ਹਾਂ ਨਾ, ਝਰੀਟਾਂ ਜਿਹੀਆਂ ਪੈ ਜਾਂਦੀਆਂ। ਤੇ ਰੋਜ਼ ਰੋਜ਼ ਇਹਦੇ ਡੈਡੀ ਕਹਿੰਦੇ ਬੁਲਟ ਧੋਣਾ ਵੀ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਕਿਹਾ ਵੀ ਰੋਜ਼ ਰੋਜ਼ ਨਹੀਂ ਇਹਨੂੰ, ਜ਼ਿਆਦਾਤਰ ਨਹੀਂ ਇਹਨੂੰ ਧੋਣਾ ਹੈਗਾ। ਸੋ ਤਾਂ ਕਰਕੇ ਆਪਾਂ ਇਹਨੂੰ ਅੰਦਰ ਲਾ ਦਿੰਦੇ ਹੁੰਦੇ ਹਾਂ। ਲਓ ਤੇ ਹੁਣ ਮੈਂ ਆ ਗਈ ਸੀ ਜੀ ਕਮਰੇ ਦੇ ਵਿੱਚ ਤੇ ਕੰਬਲ ਦੀ ਲਾ ਰਹੀ ਸੀ ਤੈਅ। ਮੈਂ ਕਿਹਾ ਵੀ ਫਟਾਫਟ ਪਹਿਲਾਂ ਚਾਦਰ ਚੂਦਰ ਝਾੜਦਾ, ਕਿਉਂਕਿ ਨਾ ਆਪਣੇ ਕਮਰੇ ਦੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਉੱਧਰ ਸਾਈਡ ਮੋਰੀ ਰੱਖੀ ਹੋਈ ਆ, ਉਹ ਤਾਂ ਆਪਾਂ ਬੰਦ ਰੱਖਦੇ ਹਾਂ।
ਤੇ ਗੇਟ ਵੀ ਆਪਾਂ ਬੰਦ ਕਰ ਦਿੰਦੇ ਜਦੋਂ ਹਨੇਰੀ ਆਉਂਦੀ ਆ, ਪਰ ਨਾ ਉੱਪਰ ਇੱਕ ਰੋਸ਼ਨਦਾਨ ਜਿਹਾ ਰੱਖਿਆ ਹੋਇਆ, ਉਹ ਪੁਰਾਣੇ ਜਿਵੇਂ ਜ਼ਮਾਨੇ 'ਚ ਹੁੰਦਾ ਸੀ ਉੱਦਾਂ ਦਾ ਗਾ, ਉਹ ਬੰਦ ਕਰਨਾ ਥੋੜ੍ਹਾ ਜਿਹਾ ਔਖਾ ਗਾ, ਤਾਂ ਉਹਦੇ ਰਾਹੀਂ ਵੀ ਮਿੱਟੀ ਘੱਟਾ ਅੰਦਰ ਆ ਜਾਂਦਾ। ਇੱਕ ਫਿਰ ਉੱਥੋਂ ਦੀ ਤਾਰ ਲੰਘਦੀ ਹੈ ਟੀ ਵੀ ਦੀ, ਤਾਂ ਉਹਦਾ ਕਰਕੇ ਉਹ ਪੂਰਾ ਬੰਦ ਹੁੰਦਾ ਨਹੀਂ ਹੈਗਾ। ਸੋ ਤਾਂ ਕਰਕੇ ਮਿੱਟੀ ਘੱਟਾ ਬਹੁਤ ਆ ਜਾਂਦਾ। ਮੈਂ ਕਿਹਾ ਚੱਲ ਸਾਰਾ ਕੁਛ ਕਰਕੇ ਚਾਦਰ ਚੂਦਰ ਚੰਗੀ ਤਰ੍ਹਾਂ ਝਾੜ ਕੇ, ਇੱਥੇ ਨਾ ਮੰਮੀ ਖੜ੍ਹੇ ਸੀਗੇ ਤੇ ਉਹ ਕਹਿੰਦੇ ਮੈਨੂੰ ਐਂ ਲੱਗਦਾ ਚਾਦਰ ਹੈਗੀ ਕਾਫੀ ਪੁਰਾਣੀ ਆ, ਕਹਿੰਦੇ ਐਂ ਲੱਗਦਾ ਵੀ ਚਾਦਰ ਫਟ ਗਈ ਆ, ਕਹਿੰਦੇ ਦਿਖਾਈ ਮੈਨੂੰ ਵੀ ਮੈਨੂੰ ਲੱਗਿਆ, ਤੇ ਤਾਂ ਕਰਕੇ ਮੈਂ ਇੱਥੇ ਉਹਨਾਂ ਨੂੰ ਐਂ ਚਾਦਰ ਚੱਕ ਕੇ ਦਿਖਾ ਰਹੀ ਸੀ।
ਉਹਨਾਂ ਤਿਆਰ ਵੀ ਹੋ ਵੀ ਇੱਥੇ ਲਾ ਦੇ। ਆਹੋ, ਚਾਦਰ ਐ ਖੜੀ ਕਰੀ।
ਫਿਰ ਉਹ ਕਹਿੰਦੇ ਨਹੀਂ, ਮੈਨੂੰ ਭੁਲੇਖਾ ਲੱਗਿਆ, ਕਿਉਂਕਿ ਕਾਫੀ ਪੁਰਾਣੀ ਚਾਦਰ ਆ ਗਈ ਤੇ ਪਹਿਲਾਂ ਤਾਂ ਬਹੁਤ ਭਾਰੀ ਹੁੰਦੀ ਸੀ, ਪਰ ਇਹ ਜਿਵੇਂ ਵਾਰ-ਵਾਰ ਧੋ ਧੋ ਕੇ ਇਹ ਜਮਾਂ ਘਸ ਗਈ ਆ, ਤੇ ਹੁਣ ਗਰਮੀਆਂ ਦੇ ਵਿੱਚ ਵਧੀਆ ਲੱਗਦੀ ਹੈ, ਇੱਕ ਤਾਂ ਹੁਣ ਆਸਾਨੀ ਨਾਲ ਧੋਤੀ ਜਾਂਦੀ ਆ, ਇੱਕ ਫਿਰ ਕਾਟਨ ਦੀ ਚਾਦਰ ਵਧੀਆ ਰਹਿੰਦੀ ਆ ਤਾਂ ਕਰਕੇ।
ਆ ਚਾਦਰਾਂ ਲਿਆ ਕੇ ਦੋ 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 ਵਧੀਆ ਹੋਈ ਤੋਂ ਵੱਧ ਨਹੀਂ ਲੱਗਦਾ। ਲੱਗ ਜੂ ਥੋੜੀ ਨਾ, ਕੋਈ ਨਹੀਂ ਲੱਗਦਾ, ਨਾ ਫੁੱਲ ਗਿਆ ਸਾਲਾ ਪਹਿਲਾਂ।
ਸੋ ਲਓ ਜੀ, ਇੱਥੇ ਮੈਂ ਬੈੱਡ ਵਗੈਰਾ ਸਾਰਾ ਚੰਗੀ ਤਰ੍ਹਾਂ ਝਾੜਤਾ ਤੇ ਚਾਦਰ ਵੀ ਆਪਾਂ ਚੰਗੀ ਤਰ੍ਹਾਂ ਕਰਤੀ ਸੈੱਟ। ਤੇ ਹੁਣ ਇੱਥੇ ਮੈਂ ਟੇਬਲ ਝਾੜ ਰਹੀ ਸੀ, ਇਹਦਾ ਕੱਪੜਾ ਵਗੈਰਾ, ਤੇ ਆਹ ਹੈਗੀਆਂ ਚਾਰਜਰ ਦੀਆਂ ਤਾਰਾਂ ਵਗੈਰਾ ਜਿਹੜੀਆਂ ਚਾਰਜ ਕਰਦੇ ਨੇ ਫੋਨ। ਤੇ ਐ ਕੱਢ ਕੱਢ ਨਾ ਇੱਕ ਅਰਮਾਨ ਦੀ ਹੈ, ਜਿਵੇਂ ਹੈੱਡਫੋਨ ਦੀ ਹੋ ਗਈ, ਇੱਕ ਉਹਦੇ ਫੋਨ ਦੀ, ਇੱਕ ਅਰਮਾਨ ਦੇ ਡੈਡੀ ਦੇ ਫੋਨ ਦੀ ਹੋ ਗਈ, ਇੱਕ ਮੇਰੇ ਫੋਨ ਦੀ ਹੋ ਗਈ, ਸਾਰਿਆਂ ਨੂੰ ਅਲੱਗ-ਅਲੱਗ ਲੱਗਦੇ ਨੇ। ਤੇ ਫਿਰ ਉਹ ਐ ਲਾਹ ਲਾ ਕੇ ਇੱਥੇ ਟੇਬਲ ਤੇ ਸਿੱਟੀ ਜਾਂਦੇ ਆ। ਸਾਹਮਣੇ ਉਹ ਦੇਖ ਸਕਦੇ ਹੋ ਤੁਸੀਂ ਪਲੱਗ ਆ ਉੱਥੇ, ਫਿਰ ਇੱਥੇ ਚਾਰਜ ਤੇ ਲਾ ਦਿੰਦੇ ਆ ਫੋਨ। ਤੇ ਹੁਣ ਮੈਂ ਕਿਹਾ ਚੱਲ ਆਹ ਕੱਪੜਾ ਵੀ ਚਾ ਟੇਬਲ ਦਾ ਝਾੜਦਾ। ਟੇਬਲ ਜਿਹੜਾ ਆਪਣਾ ਪਲਾਸਟਿਕ ਦਾ ਹੀ ਆ, ਪਰ ਮੈਂ ਇਹਦੇ ਉੱਪਰ ਕੱਪੜਾ ਇੱਦਾਂ ਵਿਛਾ ਲੈਂਦੀ ਹਾਂ, ਕਈ ਵਾਰੀ ਕੋਈ ਆ ਜਾਂਦਾ ਹੈ ਨਾ ਤਾਂ ਚਾਹ ਪਾਣੀ ਪਿਆਉਣਾ ਹੁੰਦਾ, ਤਾਂ ਕਰਕੇ ਫਿਰ ਵਧੀਆ ਲੱਗਦਾ ਉੱਪਰ ਕੱਪੜਾ ਜਿਹਾ ਵਿਛਿਆ ਵਿਆ। ਤੇ ਲਓ ਜੀ, ਹੁਣ ਮੈਂ ਇੱਥੇ ਜਿਹੜਾ ਟੇਬਲ ਵਗੈਰਾ ਉਹ ਵੀ ਚੰਗੀ ਤਰ੍ਹਾਂ ਤਾਂ ਝਾੜ ਤੇ ਹੁਣ ਮੈਂ ਕਾਰਪੇਟ ਲੈ ਕੇ ਚੱਲੀ ਹਾਂ ਬਾਹਰ, ਤੇ ਕਿਉਂਕਿ ਇਹ ਵੀ ਮਿੱਟੀ ਨਾਲ ਭਰੀ ਹੋਈ ਪਈ ਸੀ, ਤੇ ਮੈਂ ਕਿਹਾ ਵੀ ਚੱਲ ਇਹ ਵੀ ਝਾੜ ਕੇ ਚੰਗੀ ਤਰ੍ਹਾਂ, ਨਾਲੇ ਤਾਂ ਮੈਂ ਵੈਸੇ ਵੀ ਰੋਜ਼ ਇਹਨੂੰ ਚੱਕ ਕੇ ਹੀ ਝਾੜੂ ਲਾਉਂਦੀ ਹਾਂ। ਮੰਮੀ ਤਾਂ ਕਈ ਵਾਰੀ ਕਹਿ ਦਿੰਦੇ ਤੂੰ ਰੋਜ਼ ਕਿਉਂ ਚੱਕਣ ਲੱਗ ਗਈ? ਮੈਂ ਕਿਹਾ ਫਿਰ ਮੈਨੂੰ ਐਂ ਜੇ ਰਹਿੰਦਾ ਗਾ ਵੀ ਝਾੜੂ ਲਾਇਆ ਨਹੀਂ ਹੋਇਆ, ਕਿਉਂਕਿ ਆਸੇ ਪਾਸੇ ਜੇ ਲਾ ਲੈਣਾ ਹੈ ਨਾ, ਕਾਰਪੇਟ ਚੱਕ ਕੇ ਨਾ ਲਾਉਣਾ, ਫਿਰ ਮਨ ਨੂੰ ਤਸੱਲੀ ਜਿਹੀ ਨਹੀਂ ਆਉਂਦੀ ਵੀ ਮੈਂ ਝਾੜੂ ਲਾਇਆ ਗਾ। ਸੋ ਤਾਂ ਕਰਕੇ ਲਓ ਜੀ, ਹੁਣ ਮੈਂ ਬੈੱਡਾਂ ਥੱਲੇ ਵੀ ਝਾੜੂ ਲਾ ਲਿਆ ਤੇ ਫਟਾਫਟ ਥੋੜ੍ਹੀ ਜਿਹੀ ਵੀਡੀਓ ਵਿੱਚ ਮੈਂ ਐਡਿਟ ਕੀਤੀ ਹੈ ਕਿ ਵੀ ਤਾਂ ਕਿ ਜਿਹੜੀ ਵੀਡੀਓ ਜ਼ਿਆਦਾ ਵੱਡੀ ਨਾ ਹੋਵੇ। ਤੇ ਇਹਦੇ ਡੈਡੀ ਨਾ ਇੱਥੇ ਮੈਨੂੰ ਕਹਿ ਰਹੇ ਸੀ, ਕਹਿੰਦੇ ਵੀ ਜਿਹੜੀ ਆਹ ਸਾਹਮਣੇ ਮੋਰੀ ਆ ਵੀ ਆਪਾਂ ਇਹ ਬੰਦ ਨਾ ਕਰਵਾ ਦਈਏ, ਕਿਉਂਕਿ ਨਾ ਇਹ ਰਾਹ ਤੇ ਪੈਂਦੀ ਆ ਤਾਂ ਕਰਕੇ, ਤੇ ਸਾਥੋਂ ਉਦੋਂ।
ਇੱਕ ਗੱਲ ਦੱਸਾਂ, ਹੈਂ, ਤੂੰ ਇੰਨੀ ਮਿਹਨਤ ਨਾਲ ਬੁਲਟ ਸਾਫ਼ ਕਰਿਆ ਹਨਾ, ਹਨਾ, ਤੈਨੂੰ ਐ ਪਤਾ ਚੱਲਿਆ ਵੀ ਛੁੱਟੀਆਂ ਹੋ ਗਈਆਂ ਤਿੰਨ ਦਿਨਾਂ ਦੀਆਂ?
ਠੰਡਾ ਆ ਗਈ।
ਹੈਂ, ਹੋ ਗਈਆਂ, ਮੈਸੇਜ ਆ ਗਿਆ ਡੈਡੀ ਨੂੰ।
ਵੀ ਸਕੂਲ ਚ ਨਹੀਂ ਪੜਾਉਣਾ।
ਨਹੀਂ, ਸਰਕਾਰੀ ਵੀ ਹੋ ਗਈਆਂ, ਸਰਕਾਰੀ ਪ੍ਰਾਈਵੇਟ ਸਾਰਿਆਂ ਨੂੰ ਹੋ ਗਈਆਂ ਤਿੰਨ ਦਿਨਾਂ ਵਾਸਤੇ, ਯੂਨੀਵਰਸਿਟੀਆਂ ਵੀ ਬੰਦ ਕਰਤੀਆਂ ਤਿੰਨ ਦਿਨਾਂ ਵਾਸਤੇ।
ਦੇਖੀ।
ਚਲੋ ਜੀ, ਉਹ ਕਹਾਵਤ ਹੋ ਗਈ, ਨਹਾਤੇ ਧੋਤੇ ਰਹਿ ਗਏ, ਵੱਡੇ ਵੱਡੇ ਮੱਖੇ ਬਹਿ ਗਏ।
ਤੇ ਲਓ ਜੀ, ਇੱਥੇ ਹੁਣ ਮੈਂ ਫੇਰ ਵਾਪਸ ਰਸੋਈ ਦੇ ਵਿੱਚ ਆ ਗਈ ਤੇ ਟਾਈਮ ਹੋ ਗਿਆ ਸੀ ਗਿਆਰਾਂ, ਗਿਆਰਾਂ ਸਵਾ ਗਿਆਰਾਂ ਦਾ ਟਾਈਮ ਸੀ, ਹਾਂਜੀ। ਤੇ ਅਰਮਾਨ ਕਹਿੰਦਾ ਮੈਨੂੰ ਭੁੱਖ ਲੱਗੀ ਆ ਮੰਮੀ, ਤੇ ਮੈਂ ਅੱਜ ਕਹਿੰਦੇ ਕੌਫੀ ਪੀਣੀ ਆ। ਕੌਫੀ ਵੈਸੇ ਗਰਮੀਆਂ ਦੇ ਵਿੱਚ ਆਪਾਂ ਜ਼ਿਆਦਾ ਨਹੀਂ ਪੀਂਦੇ, ਸਰਦੀਆਂ ਵਿੱਚ ਵੀ ਅਸੀਂ ਵੈਸੇ ਜ਼ਿਆਦਾ ਕੌਫੀ ਨਹੀਂ ਪੀਂਦੇ, ਕਿਉਂਕਿ ਕੌਫੀ ਹੋ ਗਈ, ਚਾਹ ਹੋ ਗਈ, ਹੈ ਨਾ, ਇਹ ਜਿੱਥੇ ਆਪਾਂ ਨੂੰ ਐ ਹੁੰਦਾ ਵੀ ਨੀਂਦ ਆਉਂਦੀ ਆ ਜਾਂ ਥਕਾਵਟ ਵੇਲੇ ਜਾਂ ਜਦੋਂ ਠੰਡ ਲੱਗਦੀ ਆਪਾਂ ਪੀ ਲੈਂਦੇ ਹਾਂ, ਪਰ ਅਸਲ ਦੇ ਵਿੱਚ ਇਹਨਾਂ ਦੇ ਨੁਕਸਾਨ ਜ਼ਿਆਦਾ ਹੁੰਦੇ ਆ। ਸੋ ਤਾਂ ਕਰਕੇ ਆਪਾਂ ਜ਼ਿਆਦਾ ਨਹੀਂ ਲਿਆ ਕੇ ਰੱਖੀ, ਛੋਟੇ ਛੋਟੇ ਪੈਕਟਾਂ ਵਾਲੀ ਲਿਆ ਕੇ ਰੱਖ ਲਈ ਦੀ, ਜਦੋਂ ਕਿਤੇ ਮਨ ਕਰਦਾ ਤਾਂ ਮਹੀਨੇ ਵਿੱਚ ਇੱਕ ਅੱਧੀ ਵਾਰ, ਨਹੀਂ ਤਾਂ ਇਹ ਨਹੀਂ ਪਤਾ ਵੀ ਕਿੰਨੇ ਕਿੰਨੇ ਮਹੀਨੇ ਪੀਂਦੇ ਨਹੀਂ ਹੈਗੇ। ਸੋ ਵੀ ਕਈ ਵਾਰੀ ਅਰਮਾਨ ਕਹਿ ਦਿੰਦਾ ਵੀ ਮੰਮੀ ਮੈਂ ਕੌਫੀ ਪੀਣ ਨੂੰ ਦਿਲ ਕਰਦਾ ਅੱਜ, ਤੇ ਜਾਂ ਤਾਂ ਕਰਕੇ ਮੈਂ ਕਿਹਾ ਚਲ ਮੈਂ ਬਣਾ ਲੈਂਦੀ ਹਾਂ। ਤੇ ਵੈਸੇ ਤਾਂ ਕੌਫੀ ਬਣਾਉਣ ਵਾਲੀ ਛੋਟੀ ਜਿਹੀ ਮਸ਼ੀਨ ਵੀ ਆਪਾਂ ਲਿਆਂਦੀ ਹੋਈ ਆ, ਪਰ ਉਹਦੇ ਨਾਲ ਮੈਨੂੰ ਬਾਹਲਾ ਝੰਜੜ ਜਿਹਾ ਲੱਗਦਾ, ਤਾਂ ਕਰਕੇ ਮੈਂ ਕਿਹਾ ਵੀ ਇੱਥੇ ਮੈਂ ਤਾਂ ਗ੍ਰਾਈਂਡਰ ਦੇ ਵਿੱਚ ਪਾ ਕੇ ਹੀ ਥੋੜ੍ਹੀ ਜਿਹੀ ਚੀਨੀ ਵਿੱਚ ਹੀ ਜਿਹੜੀ ਹੈਗੀ ਹੈ ਕੌਫੀ, ਥੋੜ੍ਹਾ ਜਿਹਾ ਪਾਣੀ, ਤੇ ਆਪਾਂ ਇਹਨੂੰ ਫੈਂਟ ਲਿਆ ਚੰਗੀ ਤਰ੍ਹਾਂ ਤੇ ਇਹਦੀ ਵਧੀਆ ਝੱਗ ਬਣ ਜਾਂਦੀ ਹੈਗੀ। ਤੇ ਉਹ ਮਸ਼ੀਨ ਦੇ ਨਾਲ ਨਾ ਚੀਨੀ ਪ੍ਰੋਪਰ ਖੁਰਦੀ ਨਹੀਂ ਹੈਗੀ, ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਮਸ਼ੀਨ 'ਤੇ ਆਪਾਂ ਇਹਨੂੰ ਬਣਾਉਣੇ ਆਗੇ। ਤੇ ਲਓ ਜੀ, ਇੱਥੇ ਮੈਂ ਕੌਫੀ ਬਣਾ ਲਈ ਹੈਗੀ ਤੇ ਮੈਂ ਇੱਥੇ ਪਾ ਰਹੀ ਹਾਂ ਇਹਨੂੰ ਗਲਾਸਾਂ ਦੇ ਵਿੱਚ। ਤੇ ਆਪਾਂ ਥੋੜ੍ਹੀ ਜਿਹੀ ਬਣਾਈ ਹੈ ਕਿਉਂਕਿ ਫਿਰ ਫਾਲਤੂ ਪਈ ਰਹਿੰਦੀ ਹੈ, ਫਿਰ ਖਰਾਬ ਜਾਂਦੀ ਹੈ, ਹਨਾ, ਕਿਉਂਕਿ ਇਹ ਗਰਮੈਸ਼ ਵੀ ਕਰਦੀ ਹੈ, ਤਾਂ ਕਰਕੇ ਫਿਰ ਆਪਾਂ ਜ਼ਿਆਦਾ ਇਹਨੂੰ ਪੀਂਦੇ ਨਹੀਂ ਹੈਗੇ। ਤੇ ਇਹਦੇ ਡੈਡੀ ਨੂੰ ਤਾਂ ਇੰਨੀ ਪਸੰਦ ਨਹੀਂ, ਉਹ ਕਹਿੰਦੇ ਮੈਨੂੰ ਨਹੀਂ ਵਧੀਆ ਲੱਗਦੀ ਹੈ ਕੌੜੀ ਜਿਹੀ। ਸੋ ਤਾਂ ਕਰਕੇ ਮੈਂ ਇੱਥੇ ਦੋ ਜਾਣੇ ਜੋਗੀ ਮੈਂ ਕਿਹਾ ਚਲ ਥੋੜ੍ਹੀ ਜਿਹੀ ਮੈਂ ਪੀ ਲੈਂਦੀ ਹਾਂ, ਮੰਮੀ ਵੀ ਨਹੀਂ ਪੀਂਦੇ ਹੈਗੇ। ਤੇ ਲਓ ਜੀ, ਕੌਫੀ ਬਣ ਗਈ ਆ। ਤੇ ਇੱਥੇ ਮੈਂ ਨਾ ਹੁਣ ਥੋੜ੍ਹੇ ਤੁਪਕੇ ਡਿੱਗ ਪਏ ਸੀ ਉਹਦੇ ਜਿਹੜੀ ਕੌਫੀ ਦੀ ਝੱਗ ਜਿਹੀ ਸੀ, ਮੈਂ ਕਿਹਾ ਨਾਲ ਦੀ ਨਾਲ ਸਾਫ਼ ਕਰ ਦੇਵਾਂ, ਕਿਉਂਕਿ ਫਿਰ ਨਾ ਵੈਸੇ ਤਾਂ ਆਪਣੇ ਜਾਲੀ ਵਾਲਾ ਗੇਟ ਲੱਗਿਆ ਹੋਇਆ, ਪਰ ਫਿਰ ਵੀ ਮੱਖੀਆਂ ਜਿਹੀ ਬੈਠਣੀਆਂ ਸ਼ੁਰੂ ਹੋ ਜਾਂਦੀਆਂ ਹਨਾ। ਤੇ ਲਓ ਜੀ, ਇੱਥੇ ਮੈਂ ਪਾ ਦੁੱਧ ਉਬਾਲ ਕੇ ਰੱਖਿਆ ਹੋਇਆ ਸੀ ਤੇ ਮੈਂ ਪਾ ਰਹੀ ਹਾਂ ਇੱਥੇ ਗਲਾਸਾਂ ਦੇ ਵਿੱਚ ਦੁੱਧ। ਥੋੜ੍ਹਾ ਠੰਡਾ ਕਰ ਲਿਆ ਸੀ ਕਿਉਂਕਿ ਗਰਮੀ ਠੰਡੀ ਕੌਫੀ ਵਧੀਆ ਲੱਗਦੀ ਆ ਹਨਾ। ਸੋ ਤਾਂ ਕਰਕੇ ਮੈਂ ਠੰਡਾ ਦੁੱਧ ਫਰਿੱਜ ਰੱਖਿਆ, ਉਬਾਲਾ ਦੇ ਕੇ ਫਰਿੱਜ ਰੱਖਿਆ ਹੋਇਆ ਸੀ ਆਪਣਾ ਸਵੇਰੇ, ਤੇ ਉਹੀ ਮੈਂ ਥੋੜ੍ਹਾ ਜਿਹਾ ਪਾ ਲਿਆ। ਇੱਥੇ ਮੈਨੂੰ ਲੱਗਿਆ ਵੀ ਦੁੱਧ ਘੱਟ ਆ ਥੋੜ੍ਹਾ ਜਿਹਾ, ਮੈਂ ਤਾਂ ਦੁਬਾਰਾ ਪਾਇਆ। ਲਓ ਜੀ, ਆਪਣਾ ਕੌਫੀ ਬਣ ਕੇ ਰੈਡੀ ਆ। ਹੁਣ ਆਪਾਂ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।